ਹੁਸ਼ਿਆਰਪੁਰ ਦੇ ਟਾਂਡਾ ਵਿੱਚ ਇੱਕ ਕਾਲਜ ਦੀ ਵਿਦਿਆਰਥਣ ਨੇ ਇੱਕ ਗ੍ਰੰਥੀ ਉੱਤੇ ਕਥਿਤ ਤੌਰ ਤੇ ਬਲਾਤਕਾਰ ਕਰਨ ਦਾ ਦੋਸ਼ ਲਗਾਇਆ ਹੈ। ਫਿਲਹਾਲ ਪੁਲਿਸ ਨੇ ਗ੍ਰੰਥੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਨਿਪੁੰਨ ਸ਼ਰਮਾ ਦੇ ਨਾਲ। ਜੀ ਨਿਪੁੰਨ, ਕੀ ਹੈ ਪੂਰਾ ਮਾਮਲਾ?
ਜੀ ਸੁਪ੍ਰੀਤ, 3 ਦਿਨ ਪਹਿਲੇ ਦਾ ਇਹ ਵਾਕਿਆ ਹੈ। ਹੁਸ਼ਿਆਰਪੁਰ ਦੇ ਵਿੱਚ ਵਿਧਾਨ ਸਭਾ ਖੇਤਰ ਪੈਂਦਾ ਟਾਂਡੇ ਦੇ ਵਿਖੇ ਦੇ ਗਵਰਨਮੈਂਟ ਕਾਲਜ ਪੜ੍ਹਨ ਵਾਲੀ ਇੱਕ ਲੜਕੀ ਹੈ, ਜਿਹੜੀ ਕਿ ਸਪੋਰਟਸ ਖਿਡਾਰਨ ਵੀ ਸੀਗੀ, ਐਥਲੀਟ ਸੀਗੀ। ਉਸਨੇ ਉਸ ਨੂੰ ਖੇਡ ਦੇ ਦੁਆਰਾ ਬਾਹਰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਇੱਕ ਇੱਥੇ ਦੇ ਪੂਰਵ ਗ੍ਰੰਥੀ ਨੇ, ਗੁਰਦੁਆਰੇ ਦੇ ਗ੍ਰੰਥੀ ਨੇ ਉਸ ਨੂੰ ਮੋਹਾਲੀ ਲਿਜਾ ਕੇ ਉਸ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਚੰਗੁਲ ਤੋਂ ਬਚ ਕੇ ਵਾਪਸ ਆਈ ਇਸ ਜਿਹੜੀ ਇਸ ਖਿਡਾਰਨ ਨੇ ਇੱਥੇ ਟਾਂਡੇ ਵਿਖੇ ਥਾਣੇ ਮਾਮਲਾ ਦਰਜ ਕਰਵਾਇਆ ਹੈ।
ਨਿਪੁੰਨ, ਕੀ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਸੀ ਕਿ ਉਹਨਾਂ ਦੀ ਲੜਕੀ ਇੰਨੇ ਦਿਨ ਕਿੱਥੇ ਤੇ ਕਿਸ ਹਾਲਾਤ 'ਚ ਰਹੀ ਇੰਨੇ ਦਿਨ?
ਜੀ ਬਿਲਕੁਲ, 3 ਦਿਨ ਤੱਕ ਤਾਂ ਜਿਸ ਵੇਲੇ ਗਈ ਆ, ਗ੍ਰੰਥੀ ਦੇ ਨਾਲ ਗਈ ਆ, ਉਹ ਸਾਰਾ ਕੁਝ ਮਾਮਲਾ ਪੁਲਿਸ ਆਪਣੇ ਉਸਦੇ ਪਰਿਵਾਰ ਦੇ ਧਿਆਨ 'ਚ ਸੀਗਾ। ਪਰਿਵਾਰ ਨੂੰ ਪੂਰੀ ਪੂਰੀ ਤਰ੍ਹਾਂ ਨਾਲ ਝਾਂਸੇ 'ਚ ਲਿੱਤਾ ਸੀ ਇਸ ਗ੍ਰੰਥੀ ਨੇ ਕਿ ਤੁਹਾਨੂੰ Punjab ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਮਿਲਵਾ ਕੇ ਮੈਂ ਖੇਡ ਵਿਭਾਗ ਦੇ ਵਿੱਚ ਮੇਰਾ ਅੱਛਾ ਪਹਿਚਾਣ ਹੈ, ਜਿਸ ਕਰਕੇ ਮੈਂ ਤੁਹਾਨੂੰ ਉੱਥੇ ਭਿਜਵਾ ਸਕਦਾ ਹਾਂ। ਤਾਂ ਇਸੇ ਝਾਂਸੇ 'ਚ ਪੂਰਾ ਪਰਿਵਾਰ ਆ ਗਿਆ ਸੀਗਾ, ਲੇਕਿਨ ਅਸਲੀਅਤ ਕੁਝ ਹੋਰ ਸੀਗੀ ਔਰ ਲੜਕੀ ਉੱਥੇ ਜਾ ਕੇ ਇਸ ਦੇ ਆਪਣੇ ਝਾਂਸੇ 'ਚ ਆ ਗਈ ਔਰ ਜਿਸ ਕਾਰਨ ਉਹ ਉਸਦੇ ਨਾਲ 2 ਦਿਨ ਉਸ ਮੋਹਾਲੀ ਦੇ ਕਿਸੇ ਘਰ ਦੇ ਵਿੱਚ ਇਸ ਦੇ ਨਾਲ ਬਲਾਤਕਾਰ ਕਰਦਾ ਰਿਹਾ। ਕਿਸੇ ਤਰ੍ਹਾਂ ਉਹ ਉਸਦੇ ਚੰਗੁਲ 'ਚੋਂ ਵਾਪਸ ਨਿਕਲੀ ਤਾਂ ਜੋ ਇਹ ਸਾਰੀ ਕਹਾਣੀ ਸਾਫ਼ ਹੋ ਪਾਈ ਹੈ। ਜੀ
ਨਿਪੁੰਨ, ਕੀ ਲੜਕੀ ਦੀ ਉਮਰ ਬਾਰੇ ਕੁਝ ਪਤਾ ਚੱਲ ਸਕਿਆ ਹੈ?
ਜੀ, ਲੜਕੀ ਦੀ ਉਮਰ 27 ਸਾਲ ਦੇ ਕਰੀਬ ਲੜਕੀ ਦੀ ਉਮਰ ਹੈ ਔਰ ਫਿਲਹਾਲ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾ ਕੇ ਪੁਲਿਸ ਆਰੋਪੀ ਦੀ ਭਾਲ ਕਰ ਰਹੀ ਹੈ।
ਮਾਮਲੇ ਤੇ ਪੂਰੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।